ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਰਾਤ ਦਾ ਬਹੁਤ ਜ਼ਿਆਦਾ ਮੀਂਹ ਪੈ ਗਿਆ ਤੇ ਹਨੇਰੀ ਬਹੁਤ ਜ਼ਿਆਦਾ ਆਈ। ਸਤਾਰਾਂ ਅਠਾਰਾਂ ਸਾਰੀਆਂ ਸੁੱਟ ਸੱਟ ਗਈ ਆ। ਅੱਗੇ ਪੰਦਰਾਂ ਨੌ ਕੱਲੀ ਡਿੱਗੀ ਸੀ, ਹੁਣ ਸਤਾਰਾਂ ਅਠਾਰਾਂ ਵੀ ਡਿੱਗ ਪਈ ਆ। ਬਹੁਤ ਔਖੀ ਵੱਢੀ ਜਾਣੀ ਸਤਾਰਾਂ ਅਠਾਰਾਂ, ਬਹੁਤ ਜ਼ਿਆਦਾ ਔਖਾ ਹੋ ਗਿਆ ਸਤਾਰਾਂ ਅਠਾਰਾਂ ਦਾ ਤੇ। ਚਲੋ, ਇਹ ਵੱਜ ਗਏ ਸਾਢੇ ਗਿਆਰਾਂ, ਬਾਰਾਂ ਵੱਜ ਚੱਲੇ ਆ ਤੇ ਕਰਤਾਰ ਆਪਾਂ ਤੋਰਨ ਲੱਗੇ ਆ। ਵੀਰਾਂ ਦੇ ਘੱਲ ਦੋ, ਕੋਈ ਨਹੀਂ, ਇੱਧਰ ਮੀਂਹ ਘੱਟ ਆ ਤੇ ਕੋਈ ਨਹੀਂ, ਤੁਸੀਂ ਸਾਡੇ ਆਉਣ ਦਿਓ ਮਸ਼ੀਨ। ਤੇ ਅਸੀਂ ਕਰਤਾਰ ਘੱਲਣ ਲੱਗੇ ਆ, ਮਗਰੇ ਗੁਰਦਿਆਲ ਵੀ ਘੱਲਦੇ ਆ। ਕਰਤਾਰ ਤੋਰ ਲਈਏ ਪਹਿਲਾਂ। ਬਹੁਤ ਜ਼ਿਆਦਾ ਮੀਂਹ ਪਿਆ ਤੇ ਬਹੁਤ ਜ਼ਿਆਦਾ ਹੀ ਹਨੇਰੀ ਵਗੀ। ਇਹ ਆਪਣੀ ਕਰਤਾਰ ਸਵੇਰ ਦੀ ਆਈ ਗਿਆਰਾਂ ਕੁ ਵਜੇ ਤੇ ਬਹੁਤ ਜ਼ਿਆਦਾ ਵਿਛ ਗਏ ਝੋਨੇ ਤੇ। ਹੁਣ ਹੁਣ ਹੋ ਗਿਆ ਚਾਰ ਹਜ਼ਾਰ ਰੇਟ। ਹੁਣ ਕੀ ਕਰੀਏ, ਨਹੀਂ ਵੱਢਦੀਆਂ ਮਸ਼ੀਨਾਂ ਨਾ ਫੋਰਮੈਨ, ਹੁਣ ਚਾਰ ਹਜ਼ਾਰ ਕਰਨਾ ਹੀ ਪੈਣਾ ਨਾ। ਇਹ ਹੈਗਾ ਨੌ ਸੌ ਤਰੇਹਠ, ਪਾਵਰ ਇੱਥੇ ਬੜੀ। ਇਹ ਸੀ ਆਰ ਡੀ ਤੋਂ ਬਿਨਾ ਸਿੰਪਲ ਮੈਕੋ ਵਾਲਾ ਜਾਨ ਇਹ 'ਚ ਪਾਵਰ ਇਹ 'ਚ ਬਹੁਤ ਜ਼ਿਆਦੀ। ਹਾਈ ਜੇ ਤੁਰਿਆ ਤੁਰਿਆ ਫਿਰਦਾ ਟਰਾਲੀ ਟਰੂਲੀ ਲੈ ਕੇ। ਹਾਂਜੀ, ਅਸੀਂ ਚੱਲੇ ਆ ਲੰਗਰ ਛਕਣ। ਬਾਬਾ ਬੁੱਢਾ ਸਾਹਿਬ ਜੀ ਦਾ ਲੰਗਰ ਲੱਗਾ ਏ। ਟਰੈਕਟਰ ਲੈ ਚੱਲੇ ਆ ਲੰਗਰ ਛਕਣ ਆਪਾਂ ਨੌ ਸੌ ਤਰੇਹਠ। ਕਿੱਦਾਂ ਫੋਰਮੈਨ, ਕਿੱਥੇ ਚੱਲੇ ਆਪਾਂ?
ਲੰਗਰ ਛਕਣ।
ਬਾਬਾ ਬੁੱਢਾ ਸਾਹਿਬ ਜੀ ਦਾ ਲੰਗਰ ਲੱਗਾ, ਬਹੁਤ ਜ਼ਿਆਦਾ ਇੱਥੇ ਲੰਗਰ ਲੱਗਿਆ ਸਾਡੇ ਇਲਾਕੇ 'ਚ ਵੀ, ਉਹ ਛਕਣ ਚੱਲੇ ਆ। ਪੂੜੀਆਂ ਦਾ ਲੰਗਰ ਚੱਲਣ ਦਿਆ, ਨਾਲ ਚਟਨੀ, ਨਾਲ ਕੜ੍ਹੀ, ਨਾਲ ਸੇਵੀਆਂ। ਇੱਧਰ ਫੋਰਮੈਨ ਵੀ ਆਪਣਾ ਲੱਗਾ ਹੋਇਆ। ਕਿੱਦਾਂ ਫੋਰਮੈਨ, ਵਧੀਆ ਨਾ ਲੰਗਰ? ਮੈਂ ਨਾ ਨਜ਼ਾਰੇ ਵੱਜੇ ਅੱਜ। ਲਾਗੇ ਮਸ਼ੀਨ ਆਪਣੀ ਚੱਲਣ ਦੀ ਆ ਤੇ ਆਪਾਂ ਲੰਗਰ ਛਕਣ ਆਏ ਆ। ਚੈੱਕ ਕਰੋ ਕੋਟਲੀ।
ਗੁਰਦਿਆਲ ਮਸ਼ੀਨ ਆਵੇ ਜਾਣ ਡਈ ਆ। ਰਾਤ ਦਾ ਹਨੇਰ ਬੜਾ ਤੇ ਮੀਂਹ ਬੜਾ ਪਿਆ ਏ, ਫਿਰ ਵੀ ਦੋ ਕੁ ਵਜੇ ਨਾਲ ਕੰਮ ਚੱਲ ਪਿਆ ਏ ਆਪਣਾ। ਤੇ ਕਰਤਾਰ ਉਧਰ ਚੱਲਣ ਡਈ ਆ, ਉਹ ਗਿਆਰਾਂ ਕੁ ਵਜੇ ਦੀ ਚੱਲਣ ਡਈ ਆ ਮਸ਼ੀਨ।
ਕਰਤਾਰ ਤੇ ਚੱਲ, ਉਹ ਗਿਆਰਾਂ ਵਜੇ ਚੱਲ ਗਈ,
ਅਸੀਂ ਉਧਰੋਂ ਆਏ ਆ, ਹੁਣੇ ਆਏ ਆ ਉਧਰੋਂ।
ਉਹਨੇ ਦੋ ਟਾ
ਤੇ ਹੁਣ ਗੁਰਦਿਆਲ ਜਿਹੜੀ ਆ ਇਹ ਜਾਣ ਡਈ ਆ ਆਪਣੀ ਆਵੇ। ਆਹ ਥਾਂ ਵੱਢਣਾ ਆ ਐਨ। ਝੋਨਾ ਤੇ ਬਹੁਤ ਡਿੱਗਾ ਪਿਆ ਏ। ਚਲੋ ਦੇਖਦੇ ਆ, ਇੱਧਰ ਵੀ ਵੱਢਾਂਗੇ, ਪਰ ਇਹ ਹਾਲੀ ਹਰਿਆ ਆ।
ਓਏ ਪੰਦਰਾਂ ਨਾ ਪੰਦਰਾਂ ਨੂੰ ਜਾਪਦੀ ਨਾ, ਸਤਾਰਾਂ ਅਠਾਰਾਂ ਆ। ਇੱਧਰ ਆਪਾਂ ਚੱਲਦੇ ਪਏ ਆ, ਉਹ ਬਸ ਅੱਗੇ ਜਾ ਕੇ ਵੱਢਣੀ ਆ, ਤੇ ਆਹ ਬਾਅਦ ਚ ਆਉਂਦਿਆਂ ਵੱਢਾਂਗੇ। ਪਹਿਲਾਂ ਆਂਦੇ ਵੀ ਉਧਰ ਰਾਹ ਬਣਾ ਲਈਏ, ਵੱਢ ਕੇ ਫਿਰ ਇੱਧਰ ਵੱਢਾਂਗੇ। ਆ ਐ ਨੂੰ ਦਸ ਕਿੱਲੇ ਥਾਂ ਆ, ਸ਼ਾਮਾਂ ਤੱਕ ਰਮਾਨ ਨਾਲ ਵੱਢਿਆ ਜਾਣਾ।
ਚੱਲ ਵੀ ਆਪਣੀ ਰਾਣੀ ਕਰਮਾਂ ਵਾਲੀ ਆਪਣੇ ਘਰ ਦੇ ਲਾਗੇ ਚੱਲਣ ਦੀ ਆ। ਆਪਣਾ ਘਰ ਆ, ਆ ਮਸ਼ੀਨ ਦੀ ਦੂਜੀ ਸਾਈਡ ਆ। ਆਹ ਆਪਣਾ ਘਰ ਜੇ ਆ ਮਸ਼ੀਨ ਦੇ ਪਰਲੇ ਪਾਸੇ। ਚੈੱਕ ਕਰੋ ਮਾਈ ਹੋਮ, ਇੱਥੇ ਚੱਲਣ ਦੀ ਮਸ਼ੀਨ। ਆ ਗਈ ਆਪਣੀ ਗੁਰਦਿਆਲ। ਸਾਰੀ ਜਨਤਾ ਬਾਬੇ ਬੁੱਢੇ ਗਈ ਹੈ ਤਾਂ ਅਸੀਂ ਵੀ ਸਾਡੇ ਡਰਾਈਵਰਾਂ ਦੇ ਅਸੀਂ ਵੀ ਜਾਣਾ ਤੇ ਲੈ ਆਏ ਟਾਈਮ ਨਾਲ ਗੁਰਦਿਆਲ। ਮੈਂ ਕਿਹਾ ਚਲੋ ਕੋਈ ਨਹੀਂ, ਜਾਣਾ ਤੇ ਹੋ ਆਓ, ਕਰਤਾਰ ਚੱਲਣ ਦੀ, ਉੱਥੇ ਚੱਲਿਆ ਹੁਣ ਮੈਂ। ਇੱਕ ਟਰਾਲਾ ਭਰਤਾ ਮਸ਼ੀਨ ਨੇ, ਹੁਣ ਦੂਜਾ ਭਰਨ ਦੀ ਆਪਣਾ ਟਰਾਲਾ। ਚੈੱਕ ਕਰੋ ਉਧਰ, ਆਪਣਾ ਟਰਾਲਾ ਰੋਜ਼ ਹੀ ਮੰਗ ਖਾਂਦਾ, ਰੋਜ਼ ਹੀ ਸ਼ਹਿਰ ਜਾਂਦਾ ਕਿਤੇ ਨਾ ਕਿਤੇ। ਆਹ ਵੇਖੋ, ਇਹਨੇ ਰੋਜ਼ ਦਾ ਇੱਕ ਗੇੜਾ ਇਹਦਾ ਹੋ ਹੀ ਗਿਆ ਸ਼ਹਿਰ ਜਾਣਾ ਟਰਾਲੇ ਆਪਣੇ ਦਾ। ਚੱਲਣ ਦੀ ਆਪਣੀ ਰਾਣੀ। ਥਾਂ ਐਡਾ ਗਿੱਲਾ ਵੀ ਨਹੀਂ ਥੱਲੇ, ਸੁੱਕਾ ਹੀ ਆ ਥਾਂ। ਸਵੇਰ ਦੀ ਆਈ ਇੱਥੇ ਤੇ ਮਸ਼ੀਨ। ਗੁਰਦਿਆਲ ਆ ਗਈ ਘਰੇ। ਉਹ ਵੀਰ ਆਂਦੇ ਡਰਾਈਵਰ ਸਾਹਿਬ ਸਾਡੇ ਵੀ ਅਸੀਂ ਬਾਬਾ ਬੁੱਢਾ ਸਾਹਿਬ ਜਾਣਾ। ਅਸੀਂ ਕਿਹਾ ਭਰਾ ਕੋਈ ਨਹੀਂ ਚੱਲ ਜਾਓ। ਹੁਣ ਇੱਥੋਂ ਵੀ ਹੈ ਮਸ਼ੀਨ ਤੋਂ ਵੀ ਇੱਕ ਵੀਰ ਨੇ ਜਾਣਾ ਕਾਲੂ ਨੇ, ਤੇ ਉਹਨੂੰ ਵੀ ਅਸੀਂ ਕਿਹਾ ਘੱਲ ਦਿੰਦੇ ਆ, ਫੋਰਮੈਨ ਹੈਗਾ ਜੀ, ਉਹਨੇ ਚਲਾਈ ਜਾਣੀ ਆ। ਕਾਲੂ ਨੂੰ ਵੀ ਘੱਲ ਦੇਣੇ ਬਾਬਾ ਬੁੱਢਾ ਸਾਹਿਬ। ਚਲੋ ਕੋਈ ਨਹੀਂ, ਘਰ ਦੇ ਵੀ ਗਏ ਅੱਜ ਸਾਰੇ, ਨਾਲ ਦਾ ਵੀ ਗਿਆ। ਮੇਰੇ ਕੋਲ ਚੱਲ ਜਾਇਆ ਨਹੀਂ ਜਾਣਾ ਤੇ ਇਹਨਾਂ ਨੂੰ ਤੇ ਚੱਲ ਘੱਲ ਦਈਏ ਯਾਰ, ਜੇ ਨਹੀਂ ਜਾਇਆ ਜਾਣਾ ਆਪ ਕੋ ਤੇ। ਤੇ ਵੱਢਣ ਦੇ ਇਹਨਾਂ ਦਾ ਪੱਕੀ ਪਾ ਦਾ। ਕਿ ਕਿੱਦਾਂ ਓ ਸੁਤਰਿਆ, ਵਧੀਆ ਕੰਮ ਚੱਲਣ ਦਿਆ।
ਸੁਤਰਾ ਸੁਤਰਾ ਵਧੀਆ ਚੱਲਣ ਡਿਆ ਪੂਰੇ ਜ਼ੋਰਾਂ 'ਚ।
ਥਾਂ ਜ਼ਿਆਦਾ ਗਿੱਲਾ ਗੁੱਲਾ ਤੇ ਨਹੀਂ?
ਗਿੱਲਾ ਥਾਂ ਪੂਰੇ ਗਿੱਲੇ ਹੀ ਚੱਲਣ ਡਈ ਏ।
ਆਹਾ, ਸਵੇਰ ਦੀ ਆਈ ਆ।
ਸਵੇਰ ਦੀ ਵੜਤਾ, ਦੋ ਟਰਾਲੇ ਭਰ ਗਏ, ਤੀਜਾ ਭਰਨ ਦੇ।
ਅੱਛਾ, ਥਾਂ ਬੜਾ ਵਿਛਿਆ ਤਾਂ
ਥਾਂ ਡਿੱਗਾ ਜ਼ਿਆਦਾ ਸੀ ਨਾ,
ਬੈਕ ਕਰ ਕਰ ਵੱਢਣ ਦੇ। ਚਲੋ ਕੋਈ ਨਹੀਂ, ਵੱਢਿਆ ਜਾਣਾ ਸ਼ਾਮਾਂ ਤੱਕ,
ਰਹਿ ਨਾ ਰਹਿ ਨਾ ਗਿੱਲਾ।
ਨਹੀਂ ਰਹਿਣਾ। ਸੌ ਤਰੇਹਠ ਜੇ ਵੇਖੋ ਹੁਣ ਚੜਦਾ ਕਿ ਨਹੀਂ ਚੜਦਾ। ਟਰਾਲਾ ਪੂਰਾ ਭਰਿਆ ਹੋਇਆ, ਉਹਦਾ ਜ਼ੋਰ ਤਾਂ ਬੜਾ ਟੈਂਕ 'ਚ, ਪੈਲੀ ਬੜੀ ਗਿੱਲੀ ਨਾ ਥੱਲਿਓਂ। ਵੇਹਨੇ ਆ ਚੜਦਾ ਕਿ ਨਹੀਂ ਚੜਦਾ। ਕਰਮ ਵਾਲਾ ਚੜ ਜਾ, ਬੜਾ ਜ਼ੋਰ ਹੁੰਦਾ ਇਹਨਾਂ। ਇਹ ਸੀ ਆਰ ਡੀ ਨਹੀਂ ਨਾ, ਇਹ ਦੂਜਾ ਪੰਪ ਹੈ ਮੈਕੋ।
ਚੜ ਗਿਆ ਲੈ, ਉਹਨੇ ਟਰਾਲੇ ਦੇ ਪੈਰ ਨਹੀਂ ਲੱਗਣ ਦਿੱਤੇ। ਚੱਲਣ ਦੀ ਆਪਣੀ ਕਰਤਾਰੋ, ਹਨੇਰਾ ਬੜਾ ਹੋ ਗਿਆ ਫਿਰ ਵੀ ਚੱਲਣ ਦੀ ਆ। ਆਹ ਟਰਾਲਾ ਭਰਨਾ ਜਦੋਂ ਭਰ ਗਿਆ ਪਾ ਇਹਨਾਂ ਕਿੱਲਾ ਇੱਕ ਹੋਰ ਆ ਲੀਚ, ਜਦੋਂ ਪੈ ਗਿਆ ਉਦੋਂ ਆਪਾਂ ਚੱਲ ਜਾਣਾ। ਝੋਨੇ ਡਿੱਗੇ ਬੜੇ, ਮਸ਼ੀਨਾਂ ਵਿਚਾਰੀਆਂ ਕੀ ਕਰਨ।